ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਕਸੂਤਾ ਫਸ ਗਿਆ ਹੈ। ਲਾਅ ਐਂਡ ਆਰਡਰ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਪਹਿਲਾਂ ਹੀ ਤੰਜ ਕੱਸੇ ਜਾ ਰਹੇ ਨੇ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ, ਉਹ ਡਾਵਾਂਡੋਲ ਹੈ। ਪੰਜਾਬ ਜਿਹੜਾ ਹੈ ਇੱਕ ਬੜਾ ਵਾਇਲੈਂਸ ਫ੍ਰੀ ਜਿਹੜਾ ਹੈ ਸੂਬਾ ਸੀ, ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਸੂਬਾ ਜਿਹੜਾ ਹੈ ਲਗਾਤਾਰ ਵਾਇਲੈਂਸ ਦਾ ਸ਼ਿਕਾਰ ਹੋ ਗਿਆ ਹੈ। ਇਸ ਨੂੰ ਲੈ ਕੇ ਅੱਜ ਤੋਂ ਤੇਰਾਂ ਚੌਦਾਂ ਮਾਰਚ ਨੂੰ ਪੰਜਾਬ ਪੁਲਿਸ ਦੇ ਕਰਮਚਾਰੀਆਂ ਵੱਲੋਂ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਕੀਤੀ ਗਈ। ਕਰਨ ਕਰਨਲ ਪੁਸ਼ਪਿੰਦਰ ਬਾਠ ਨੂੰ ਵੀ ਬਾਠ ਨੂੰ ਵੀ ਕੁੱਟਿਆ ਗਿਆ, ਉਸ ਦੇ ਲੜਕੇ ਦੀ ਵੀ ਕੁੱਟਮਾਰ ਹੋਈ, ਦੋਨੋਂ ਹਸਪੀਟਲ ਦੇ ਵਿੱਚ ਐਡਮਿਟ ਹੋਏ। ਮੌਕੇ ਤੇ ਪੰਜਾਬ ਸਰਕਾਰ ਡੀਜੀਪੀ ਨੇ ਐਕਸ਼ਨ ਲੈਂਦੇ ਹੋਏ ਬਾਰਾਂ ਅਧਿਕਾਰੀਆਂ ਨੂੰ ਜਿਹੜਾ ਹੈ ਮੁਅੱਤਲ ਕਰ ਦਿੱਤਾ, ਲੇਕਿਨ ਹੁਣ ਮਾਮਲਾ ਫਿਰ ਦੁਬਾਰਾ ਤੱਤਾ ਹੋ ਗਿਆ ਹੈ। ਕਰਨਲ ਬਾਠ ਦੇ ਮਾਮਲੇ ਵਿੱਚ ਵੱਡੀ ਖਬਰ ਸਾਹਮਣੇ ਆਈ ਹੈ। ਤੇਰਾਂ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਵਾਪਰੀ ਪੁਲਿਸ ਅਧਿਕਾਰੀਆਂ ਵੱਲੋਂ ਹਮਲੇ ਦੀ ਇੱਕ ਮੰਦਭਾਗੀ ਘਟਨਾ ਦੇ ਸਬੰਧ ਵਿੱਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਚੌਦਾਂ ਤਿੰਨ ਪੱਚੀ ਨੂੰ ਦਰਜ ਬਿਆਨ ਤੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਥਾਣਾ ਸਿਵਲ ਲਾਈਨਜ਼ ਪਟਿਆਲਾ ਵਿੱਚ ਇੱਕ ਮਾਮਲਾ ਐਫ ਆਈ ਆਰ ਨੰਬਰ ਉਣਾਸਠ ਦਰਜ ਕੀਤਾ ਗਿਆ ਹੈ। ਕਰਨਲ ਸਾਹਿਬ ਦੇ ਬਿਆਨ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਮ ਹਨ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ ਅਤੇ ਹਮਲੇ ਵਿੱਚ ਹਰੇਕ ਵਿਅਕਤੀ ਦੀ ਭੂਮਿਕਾ ਵੀ ਦੱਸੀ ਗਈ ਹੈ। ਇੱਕ ਉੱਚ ਪੱਧਰੀ ਵਿਸ਼ੇਸ਼ ਟੀਮ ਸਿੱਟ, ਜਿਸ ਦੀ ਅਗਵਾਈ ਐਸਐਸਪੀ ਪਰਮਾਰ ਆਈਪੀਐਸ, ਵਿਧਾਇਕ ਡਾਇਰੈਕਟਰ ਜਨਰਲ ਆਫ ਪੁਲਿਸ ਕਾਨੂੰਨ ਅਤੇ ਵਿਵਸਥਾ ਪੰਜਾਬ ਕਰ ਰਹੇ ਹਨ, ਜਿਸ ਵਿੱਚ ਸੰਦੀਪ ਮਲਕ ਆਈਪੀਐਸ ਸੀਨੀਅਰ ਸੁਪਰਡੈਂਟ, ਯਾਨੀ ਕਿ ਪੰਜਾਬ ਵੱਲੋਂ ਨਿਰਪੱਖ ਅਤੇ ਤੇਜ਼ੀ ਨਾਲ ਜਾਂਚ ਕਰਨ ਦੀ ਗਠਿਤ ਕੀਤਾ ਗਿਆ ਹੈ। ਐਸਆਈਟੀ ਨੂੰ ਸਬੂਤ ਇਕੱਠੇ ਕਰਨ ਅਤੇ ਅੱਗੇ ਦੀ ਕਾਨੂੰਨੀ ਕਾਰਵਾਈ ਲਈ ਰੋਜ਼ਾਨਾ ਦੇ ਆਧਾਰ ਤੇ ਜਾਂਚਵਾਈ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਦੋਸ਼ੀਆਂ ਵਿਰੁੱਧ ਕਾਨੂੰਨੀ ਅਨੁਸਾਰ ਕਾਰਵਾਈ ਕੀਤੀ ਗਈ ਹੈ। ਯਾਨੀ ਕਿ ਮਾਮਲਾ ਕਰਨਲ ਬਾਠ ਵਾਲਾ ਸੁਲਝਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਵੀਡੀਓ ਕਾਲ ਵੀ ਕੀਤੀਆਂ ਜਾ ਰਹੀਆਂ ਨੇ ਕਰਨਲ ਬਾਠ ਦੀ ਮਿਸਿਸ ਨੂੰ ਕਿ ਅਸੀਂ ਮਾਫੀ ਮੰਗਦੇ ਹਾਂ, ਸਾਡੇ ਕੋਲ ਬੜੀ ਵੱਡੀ ਗਲਤੀ ਹੋਈ ਹੈ। ਲੇਕਿਨ ਕਰਨਲ ਬਾਠ ਹੋਣਾਂ ਦੀ ਧਰਮ ਪਤਨੀ ਉਹ ਕਾਫੀ ਤੱਤੇ ਨੇ। ਉਹ ਕਹਿੰਦੇ ਨੇ ਕਿ ਜਿੰਨੀ ਦੇਰ ਤੱਕ ਤੁਸੀਂ ਪ੍ਰੋਪਰ ਤੌਰ ਤੇ ਮੁਅੱਤਲ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਤੁਸੀਂ ਜੇਲ੍ਹ ਨਹੀਂ ਚਲੇ ਜਾਂਦੇ, ਉਨੀ ਦੇਰ ਤੱਕ ਅਸੀਂ ਤੁਹਾਡਾ ਪਿੱਛਾ ਕਰਾਂਗੇ। ਯਾਨੀ ਕਿ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਜਿਨ੍ਹਾਂ ਨੇ ਕਰਨਲ ਬਾਠ ਅਤੇ ਉਸ ਦੀ ਲੜਕੇ ਦੀ ਤੇਰਾਂ ਚੌਦਾਂ ਦੀ ਰਾਤ ਨੂੰ ਪਟਿਆਲਾ ਦੀ ਪਾਰਕਿੰਗ ਨੂੰ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ ਕੁੱਟਮਾਰ ਕੀਤੀ ਸੀ, ਹੁਣ ਉਹ ਪੁਲਿਸ ਮੁਲਾਜ਼ਮ ਜਿਹੜੇ ਵਾਰ-ਵਾਰ ਫੋਨ ਕਰਕੇ ਕਰਨਲ ਦੀ ਧਰਮ ਪਤਨੀ ਦੇ ਕੋਲੋਂ ਮਾਫੀ ਮੰਗ ਰਹੇ ਹਨ। ਧੰਨਵਾਦ।